ਹਾਂਜੀ, ਜੇ ਤੁਸੀਂ ਵੀ ਇਹੋ ਜਿਹਾ ਅਦਰਕ ਦਾ ਅਚਾਰ ਖਾਣਾ ਚਾਹੁੰਦੇ ਹੋ, ਸਵਾਦ ਤੇ ਨਜ਼ਾਰੇਦਾਰ, ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਤੇ ਸਾਡੇ ਨਾਲ ਬਣੇ ਰਹੋ। ਹੁਣ ਦੇਖਦੇ ਹਾਂ ਕਿੱਦਾਂ ਬਣਦਾ ਆਪਣਾ ਅਦਰਕ ਦਾ ਅਚਾਰ। ਮੈਂ ਲਗਭਗ ਢਾਈ ਸੌ ਗ੍ਰਾਮ ਅਦਰਕ ਦੇ ਪੀਸਿਸ ਲਏ ਨੇ। ਇਹਨਾਂ ਨੂੰ ਤੁਸੀਂ ਗੰਢੀਆਂ ਨੂੰ ਛਿੱਲ ਲਓ। ਛਿੱਲਣ ਤੋਂ ਬਾਅਦ ਇਹਨਾਂ ਨੂੰ ਬਰੀਕ ਪੀਸਿਸ ਦੇ ਵਿੱਚ ਕੱਟ ਲਓ। ਤੁਸੀਂ ਦੇਖ ਸਕਦੇ ਹੋ, ਲੰਬੇ ਲੰਬੇ ਪੀਸਿਸ ਕੱਟੋ। ਇਹਨਾਂ ਨੂੰ ਲਗਭਗ ਦੋ ਦਿਨ ਲਈ ਸੁੱਕਣ ਦਿਓ। ਮੈਂ ਆਪਦੀ ਰਸੋਈ ਦੇ ਵਿੱਚ ਹੀ ਸੁਕਾਏ ਨੇ। ਤੁਸੀਂ ਦੇਖ ਸਕਦੇ ਹੋ ਕਲੋਜ਼ ਵਿਊ ਨਾਲ ਕਿੰਨਾ ਕੁ ਡਰਾਈ ਕਰਨਾ ਹੈ। ਧੁੱਪ ਦੇ ਵਿੱਚ ਡਰਾਈ ਕਰਨ ਦੀ ਲੋੜ ਨਹੀਂ ਹੈ। ਆਪਦੀ ਰਸੋਈ ਦੇ ਵਿੱਚ ਹਲਕਾ ਜਿਹਾ ਦੋ ਦਿਨ ਇਹਨਾਂ ਨੂੰ ਢੱਕ ਕੇ ਰੱਖ ਲਓ, ਇਹ ਆਪੇ ਇੰਨੇ ਕੁ ਡਰਾਈ ਹੋ ਜਾਣਗੇ। ਪਹਿਲਾਂ ਪੈਨ ਨੂੰ ਗਰਮ ਕਰ ਲਓ ਤੇ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਆਪਾਂ ਆਇਲ ਗਰਮ ਕਰਾਂਗੇ। ਮੈਂ ਸਰ੍ਹੋਂ ਦਾ ਆਇਲ ਲੈ ਰਿਹਾ। ਤੁਸੀਂ ਜੇ ਯੂਕੇ, ਕੈਨੇਡਾ ਜਾਂ ਬਾਕੀ ਯੂ ਐਸ ਵਗੈਰਾ ਵਿੱਚ ਰਹਿੰਦੇ ਹੋ ਤਾਂ ਤੁਸੀਂ ਕੈਨੋਲਾ ਆਇਲ ਵੀ ਯੂਜ਼ ਕਰ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਇੱਕ ਛੋਟਾ ਜਿਹਾ ਪੀਸ ਅਦਰਕ ਦਾ ਪਾ ਕੇ ਦੇਖ ਲਿਆ ਵੀ ਆਪਣਾ ਤੇਲ ਗਰਮ ਹੋਇਆ ਕਿ ਨਹੀਂ। ਤੁਸੀਂ ਦੇਖ ਸਕਦੇ ਹੋ ਆਪਣਾ ਤੇਲ ਗਰਮ ਹੋ ਚੁੱਕਿਆ ਹੈ। ਤਾਂ ਹੁਣ ਆਪਣੇ ਬਾਕੀ ਅਦਰਕ ਪਾਉਣ ਦਾ ਮਤਲਬ ਸਮਾਂ ਆ ਗਿਆ। ਇਹ ਛੋਟਾ ਜਿਹਾ ਪੀਸ ਮੈਂ ਵਿੱਚੋਂ ਕੱਢ ਲਾਂਗਾ ਤੇ ਬਾਕੀ ਹੁਣ ਅਦਰਕ ਦੇ ਪੀਸ ਨੂੰ ਆਪਾਂ ਐਡ ਕਰਾਂਗੇ। ਇਕੱਠੇ ਹੀ ਸਾਰੇ ਪੀਸ ਪਾ ਦਿਓ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਅਦਰਕ ਦੇ ਪੀਸਿਸ ਐਡ ਕਰਨ ਤੋਂ ਬਾਅਦ ਇਹਨੂੰ ਹੁਣ ਆਪਾਂ ਗਰਮ ਹੋਣ ਦਿਓ। ਮੀਡੀਅਮ ਫਲੇਮ ਤੇ ਮੈਂ ਰੱਖਿਆ ਹੋਇਆ ਤੇ ਲਗਭਗ ਦੋ ਮਿੰਟ ਤੱਕ ਇਹਨੂੰ ਤੁਸੀਂ ਇਸ ਤਰ੍ਹਾਂ ਹੀ ਗਰਮ ਕਰੋ। ਕੋਸ਼ਿਸ਼ ਕਰੋ ਵੀ ਆਇਲ ਹਰ ਇੱਕ ਅਦਰਕ ਦੇ ਪੀਸ ਨੂੰ ਆਇਲ ਜ਼ਰੂਰ ਟੱਚ ਹੋ ਜਾਵੇ ਜਾਂ ਉਹਦੇ ਵਿੱਚ ਰਸ ਜਾਵੇ ਆਇਲ। ਚੰਗੀ ਤਰ੍ਹਾਂ ਆਇਲ ਆਇਲ ਨੂੰ ਝੱਸ ਲਓ। ਲਓ ਜੀ, ਹੁਣ ਮਸਾਲੇ ਐਡ ਕਰਨ ਦਾ ਸਮਾਂ ਹੋ ਗਿਆ ਤੇ ਆਪਾਂ ਇੱਥੇ ਦੋ ਚਮਚੇ ਮੈਂ ਨਮਕ ਦੇ ਲਿੱਤੇ ਨੇ, ਵਾਈਟ ਸਾਲਟ, ਤੇ ਲਗਭਗ ਤਿੰਨ ਚੌਥਾਈ ਚਮਚਾ ਮੈਂ ਲਾਲ ਮਿਰਚ ਦਾ ਪਾਊਡਰ ਲਿੱਤਾ ਹੈ, ਅੱਧਾ ਚਮਚਾ ਮੈਂ ਹਲਦੀ ਲਿੱਤੀ ਹੈ ਤੇ ਅੱਧਾ ਚਮਚਾ ਹੀ ਮੈਂ ਭੁੰਨਿਆ ਹੋਇਆ ਜੀਰਾ ਪਾਊਡਰ ਲਿੱਤਾ ਹੈ। ਇਹਨੂੰ ਸਾਰਿਆਂ ਨੂੰ ਇਕੱਠੇ ਐਡ ਕਰ ਲਵਾਂਗੇ। ਐਡ ਕਰਨ ਤੋਂ ਬਾਅਦ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਹਰ ਇੱਕ ਪੀਸ ਨੂੰ, ਹਰ ਇੱਕ ਟੁਕੜੇ ਨੂੰ ਆਪਣਾ ਮਸਾਲਾ ਲੱਗਣਾ ਚਾਹੀਦਾ ਤੇ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ, ਕੜਾਈ ਕੜਛੀ ਨੂੰ ਹਿਲਾਉਣ ਤੋਂ ਬਾਅਦ ਆਪਾਂ ਇਹਨੂੰ ਲਗਭਗ ਤਿੰਨ ਤੋਂ ਚਾਰ ਮਿੰਟ ਮੀਡੀਅਮ ਫਲੇਮ ਦੇ ਉੱਤੇ ਗਰਮ ਹੋਣ ਦੇਣਾ ਹੈ। ਇਹ ਧਿਆਨ ਰੱਖਿਓ ਵੀ ਬਹੁਤ ਜ਼ਿਆਦਾ ਗੈਸ ਨਾ ਹੋਵੇ ਤਾਂ ਕਿ ਅਦਰਕ ਜਲੇ ਨਾ, ਅਦਰਕ ਥੱਲੇ ਨਾ ਲੱਗੇ। ਮੈਂ ਗੈਸ ਸਲੋ ਕਰ ਲਈ ਤੁਹਾਡੇ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਤੇ ਇਹਨੂੰ ਮੀਡੀਅਮ ਫਲੇਮ ਤੇ ਹਲਕਾ ਹਲਕਾ ਇਸ ਤਰ੍ਹਾਂ ਮਿਕਸ ਕਰ ਲਓ। ਜੇ ਤੁਹਾਨੂੰ ਲੱਗਦਾ ਵੀ ਆਇਲ ਥੋੜ੍ਹਾ ਜਿਹਾ ਘੱਟ ਹੈ ਤਾਂ ਤੁਸੀਂ ਆਇਲ ਹਲਕਾ ਜਿਹਾ ਐਡ ਔਨ ਵੀ ਕਰ ਸਕਦੇ ਹੋ। ਜੇ ਬਹੁਤ ਜ਼ਿਆਦਾ ਡਰਾਈ ਅਦਰਕ ਤੁਹਾਨੂੰ ਲੱਗਦਾ ਹੈ ਤਾਂ ਉਹ ਆਪਸ਼ਨ ਤੁਹਾਡੇ ਕੋਲੇ ਹਜੇ ਵੀ ਐਡ ਕਰਨ ਦੀ ਹੈਗੀ ਹੈ। ਮੈਨੂੰ ਥੋੜ੍ਹੇ ਜ਼ਿਆਦਾ ਡਰਾਈ ਲੱਗ ਰਹੇ ਨੇ ਤਾਂ ਫਿਰ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਆਇਲ ਐਡ ਕਰਾਂਗਾ।
ਤੁਸੀਂ ਕਲੋਜ਼ਅਪ ਦੇਖ ਸਕਦੇ ਹੋ ਵੀ ਹਰ ਇੱਕ ਪੀਸ ਨੂੰ ਮਸਾਲਾ ਚੰਗੀ ਤਰ੍ਹਾਂ ਲੱਗ ਚੁੱਕਿਆ ਹੈ ਤੇ ਤੁਸੀਂ ਵੀ ਇਸ ਚੀਜ਼ ਨੂੰ ਇਨਸ਼ੋਰ ਕਰਨਾ ਹੈ, ਤਾਂ ਹੀ ਤੁਹਾਡੇ ਅਚਾਰ ਦੇ ਵਿੱਚ ਸਵਾਦ ਆਏਗਾ। ਨਹੀਂ ਤਾਂ ਮਸਾਲਾ ਜੇ ਈਵਨਲੀ ਡਿਸਟਰੀਬਿਊਟ ਨਾ ਹੋਇਆ ਤਾਂ ਕੋਈ ਅਚਾਰ ਦਾ ਪੀਸ ਜ਼ਿਆਦਾ ਨਮਕੀਨ ਹੋਏਗਾ, ਕਿਤੇ ਜ਼ਿਆਦਾ ਮਿਰਚ ਹੋਏਗੀ ਤੇ ਘੱਟ ਮਿਰਚ ਹੋਏਗੀ। ਮੈਂ ਤੁਹਾਨੂੰ ਕਿਹਾ ਸੀ ਮੈਨੂੰ ਥੋੜ੍ਹਾ ਜਿਹਾ ਤੇਲ ਘੱਟ ਲੱਗ ਰਿਹਾ, ਮੈਂ ਹਲਕਾ ਜਿਹਾ ਤੇਲ ਹੁਣ ਐਡ ਔਨ ਕਰਾਂਗਾ ਤਾਂ ਕਿ ਥੋੜ੍ਹਾ ਜਿਹਾ ਮੋਇਸਚਰ ਬਣੇ। ਤੇ ਤੁਸੀਂ ਸਟਾਰਟਿੰਗ ਵਿੱਚ ਤੇਲ ਥੋੜ੍ਹਾ ਜ਼ਿਆਦਾ ਵੀ ਲਾਉਂਗੇ ਤਾਂ ਵੀ ਕੋਈ ਪ੍ਰੋਬਲਮ ਨਹੀਂ ਹੈ। ਇਹ ਤੇਲ ਜਦੋਂ ਡੱਬੇ ਵਿੱਚ ਪਾਉਂਗੇ ਤਾਂ ਤੇਲ ਆਪੇ ਰਸ ਕੇ ਅਦਰਕ ਦੇ ਵਿੱਚੋਂ ਉਹਨੇ ਬਾਟਮ 'ਤੇ ਆ ਜਾਣਾ। ਹੁਣ ਆਪਣਾ ਅਦਰਕ ਦਾ ਅਚਾਰ ਰੈਡੀ ਹੋ ਗਿਆ ਹੈ। ਤੁਸੀਂ ਦੇਖ ਸਕਦੇ ਹੋ ਹਰ ਇੱਕ ਪੀਸ ਨੂੰ ਮਸਾਲਾ ਤੇ ਆਇਲ ਲੱਗਿਆ ਹੋਇਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਇੱਕ ਭਾਂਡੇ ਵਿੱਚ ਕੱਢ ਲਵਾਂਗੇ। ਤੁਸੀਂ ਇਹ ਧਿਆਨ ਰੱਖਣਾ ਵੀ ਅਚਾਰ ਨੂੰ ਠੰਡਾ ਹੋਣ ਤੋਂ ਬਾਅਦ ਹੀ ਬਰਤਨ ਦੇ ਵਿੱਚ ਪਾਉਣਾ ਹੈ। ਤੇ ਮੈਂ ਇਹਨੂੰ ਕੂਲ ਡਾਊਨ ਹੋਣ ਦਿੱਤਾ ਹੈ ਤੇ ਉਸ ਤੋਂ ਬਾਅਦ ਮੈਂ ਇਹਨੂੰ ਇੱਕ ਭਾਂਡੇ ਵਿੱਚ ਤੁਹਾਡੇ ਸਾਹਮਣੇ ਇਸ ਤਰ੍ਹਾਂ ਕੱਢ ਲਿਆ ਹੈ। ਤੁਸੀਂ ਗਲਾਸ ਦਾ ਜਾਰ ਵੀ ਲੈ ਸਕਦੇ ਹੋ ਜਾਂ ਫਿਰ ਅਚਾਰ ਪਾਉਣ ਵਾਸਤੇ ਸਪੈਸ਼ਲ ਜਿਹੜੇ ਬਰਤਨ ਆਉਂਦੇ ਹੁੰਦੇ ਨੇ ਆਪਣੇ ਮਿੱਟੀ ਜਿਹੇ ਵਾਲੇ, ਉਹ ਵੀ ਯੂਜ਼ ਕਰ ਸਕਦੇ ਹੋ। ਇਹ ਤੁਹਾਡੀ ਇੱਛਾ, ਤੁਸੀਂ ਕਿਹੜੇ ਭਾਂਡੇ ਵਿੱਚ ਲੈਣਾ ਚਾਹੁੰਦੇ ਹੋ। ਅਦਰਕ ਦਾ ਅਚਾਰ ਹੁਣ ਖਾਣ ਵਾਸਤੇ ਰੈਡੀ ਹੈ। ਤੁਸੀਂ ਇਹਨੂੰ ਸੱਜਰਾ ਵੀ ਖਾ ਸਕਦੇ ਹੋ, ਦੋ ਤਿੰਨ ਦਿਨ ਸਟੋਰ ਕਰਨ ਤੋਂ ਬਾਅਦ ਵੀ ਯੂਜ਼ ਕਰਨਾ ਸ਼ੁਰੂ ਕਰ ਸਕਦੇ ਹੋ। ਸਾਨੂੰ ਬਹੁਤ ਹੀ ਸਵਾਦ ਲੱਗਦਾ ਹੈ, ਸਪੈਸ਼ਲੀ ਜਿਹੜੀਆਂ ਦਾਲਾਂ ਹੁੰਦੀਆਂ ਨੇ, ਮਸਰ ਦੀ ਦਾਲ, ਆਪਣੀ ਪੀਲੀ ਦਾਲ, ਇਹਨਾਂ ਨਾਲ ਬਹੁਤ ਹੀ ਜ਼ਿਆਦਾ ਸਵਾਦ ਲੱਗਦਾ ਤੇ ਅਸੀਂ ਬੜੇ ਚਾਅ ਨਾਲ ਖਾਂਦੇ ਹਾਂ। ਤੁਸੀਂ ਵੀ ਇਹ ਟਰਾਈ ਕਰੋ ਇਹ ਰੈਸਿਪੀ ਨੂੰ ਤੇ ਸਾਨੂੰ ਕਮੈਂਟ ਕਰਕੇ ਦੱਸੋ ਵੀ ਤੁਹਾਨੂੰ ਕਿਹੋ ਜਿਹੀ ਲੱਗੀ ਇਹ ਰੈਸਿਪੀ।
ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। Thank you.